ਮਸਾਕਰਾ ਬੀ ਐਮਸੀ ਤਲਾੜੀਆਂ ਵਾਰਡ ਨੰਬਰ 22 ਤੋਂ ਅੱਜ ਪਿੰਡ ਵਾਸੀ ਸਾਰੇ ਇਕੱਠੇ ਹੋਏ ਨੇ ਔਰ ਸਾਨੂੰ ਸੱਦਿਆ ਗਿਆ ਹੈ ਕਿ ਸਾਡੀ ਇੱਕ ਸੀਮਾ ਮੈਡਿਵਿਟੀ ਟੀਚਰ ਜੋ ਕਿ ਅੱਜ 20 ਸਾਲਾਂ ਦੇ ਇਸ ਸਕੂਲ ਦੇ ਵਿੱਚੋਂ ਪੜਾ ਰਹੇ ਨੇ ਤੇ ਸਾਡੇ ਬੱਚੇ ਵੀ ਉਹਨਾਂ ਦੇ ਕੋਲ ਪੜੇ ਨੇ ਤੇ ਅੱਜ ਬੱਚੇ ਜਿਹੜੇ ਉਹਨਾਂ ਕੋਲ ਪੜੇ ਨੇ ਉਹ ਚੰਗੇ ਕੰਮ ਕੋਈ ਨੌਕਰੀ ਲੱਗਿਆ ਕੋਈ ਕਿਸੇ ਕਿਉਂਕਿ ਜੇ ਟੀਚਰ ਵਧੀਆ ਹੈ ਤਾਂ ਇਹ ਸਾਰਾ ਪਿੰਡ ਇਕੱਠਾ ਹੋਇਆ ਹੈ ਸਾਡੀ ਜਿਹੜੀ ਸੀਵਾ ਮੈਡਮਾਂ ਤੇ ਪਾਲਕੀ ਮੈਡਮਾਂ ਉਹਨਾਂ ਨੂੰ ਵਾਪਸ ਲਿਆ ਜਾਵੇ ਕਿਉਂਕਿ ਉਹਨਾਂ ਦੇ ਬਿਨਾ ਸਾਡੇ ਬੱਚੇ ਵੀ ਜਿਹੜੇ ਹੈਗੇ ਉਹ ਵੀ ਅਧੂਰੇ ਬੈਠੇ ਨੇ ਉਹਨਾਂ ਦੀ ਵੀ ਆਵਾਜ਼ ਆ ਮੰਗ ਬੱਚਿਆਂ ਦੀ ਵੀ ਜਦ ਤੱਕ ਸਾਡੀ ਟੀਚਰ ਮੈਡਮ ਨਹੀਂ ਆਉਂਦੀ ਸੀਵਾ ਮੈਡਮ ਤੇ ਅਸੀਂ ਸਕੂਲ ਦੇ ਵਿੱਚ ਵੀ ਨਹੀਂ ਜਾਂਦੇ ਸਾਡੇ ਬੱਚੇ ਤਾਂ ਘਰੇ ਬੈਠੇ ਹੋਏ ਨੇ ਸੋ ਇਸ ਕਰਕੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਜਿਹੜੇ ਆਪਣੇ ਹੈੱਡਮਾਸਟਰ ਨੇ ਆਪਣੇ ਪ੍ਰਿੰਸੀਪਲ ਸਾਹਿਬ ਸੋ ਸਾਡੇ ਪਿੰਡ ਵਾਚਮ ਵੱਲੋਂ ਮੰਗ ਹੈ ਕਿ ਇਹ ਪ੍ਰਿੰਸੀਪਲ ਸਾਹ ਨੂੰ ਬਦਲਿਆ ਜਾਵੇ ਤੋ ਸਾਡੀ ਇੱਥੇ ਟੀਚਰ ਜਿਹੜੇ ਸੀਵਾ ਮੈਡਮਾਂ ਉਹਨੂੰ ਇੱਥੇ ਮੁੱਖ ਅਧਿਕਾਰਤਨ ਨੂੰ ਬਣਾਇਆ ਜਾਵੇ ਕਿਉਂਕਿ ਪ੍ਰਿੰਸੀਪਲ ਨੂੰ ਬਣਾਇਆ ਜਾਵੇ ਕਿਉਂਕਿ ਜਦੋਂ ਇਹ ਸਕੂਲ 10ਵੀਂ ਤੱਕ ਨਹੀਂ ਸੀ ਤਾਂ ਉਹਨਾਂ ਨੇ ਬੜਾ ਜ਼ੋਰ ਲਗਾ ਕੇ ਸ਼ਿਗਾਂਸ਼ ਕਰਕੇ ਸਾਡੇ ਬੱਚਿਆਂ ਨੂੰ ਇੱਥੇ 10ਵੀਂ ਤੱਕ ਸਕੂਲ ਬਣਵਾਇਆ ਔਰ ਸਾਡੇ ਬਾੜ ਸਾਹਿਬ ਵੀ ਇੱਥੇ ਸਾਡੇ ਨਾਲ ਖੜੇ ਨੇ ਇਹਨਾਂ ਦਾ ਵੀ ਪੂਰਾ ਸੰਯੋਗ ਦੀ ਇਸ ਕਰਕੇ ਇੱਕ ਮੈਡਮ ਹੈ ਸਾਡੀ ਪਰ ਕਿ ਮੈਡਮ ਅਸੀਂ ਇਹ ਵੀ ਪੁੱਛ ਰਹੇ ਹਾਂ ਸੀ ਉਹਨਾਂ ਨੂੰ ਕਿ ਉਹਦੇ ਕੋਲੋਂ 60 ਪਾੜੀ 65000 ਰੁਪਏ ਲਿਆ ਗਿਆ 48000 ਰੁਪਏ ਲਿਆ ਗਿਆ ਸਾਡੂ ਡੀਓ ਬਾਰੇ ਰਿਪੋਰਟ ਉਨੁਕੀਓ ਉਹਨੂੰ ਫੈਨ ਲਾਇਆ ਗਿਆ 65000 ਰੁਪਿਆ ਜਿਹੜੀਆਂ ਟੀਚਰਾਂ ਸਾਡੇ ਬੱਚਿਆਂ ਨੂੰ ਵਧੀਆ ਪੜਾਉਂਦੇ ਨੇ ਉਹਨਾਂ ਨੂੰ ਇਸ ਤੋਂ ਕੱਢਿਆ ਜਾਂਦਾ ਹੈ ਔਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਕੇ ਕਰੀ ਜਾਂਦੀ ਹੈ ਤਾਂ ਜਦੋਂ ਅਸੀਂ ਪ੍ਰਿੰਸੀਪਲ ਨੂੰ ਪੁੱਛਦੇ ਹਾਂ ਤਾਂ ਪ੍ਰਿੰਸੀਪਲ ਵੀ ਬੋਕਰ ਜਾਂਦਾ ਹੈ ਤੇ ਡੀਓ ਅੱਗੇ ਸਾਨੂੰ ਅੱਜ ਧਮਕੀਆਂ ਦੇ ਰਿਹਾ ਸੀ ਕਿ ਜਿੱਥੇ ਤੁਸੀਂ ਜਾਣਾ ਜਾਓ ਵੀ ਮੈਂ ਜਿਹੜੀ ਬਦਲੀ ਕਰਤੀ ਕਰਤੀ ਅੱਜ ਅਸੀਂ ਬੜੇ ਸ਼ਾਂਤੀ ਦੇ ਨਾਲ ਅਸੀਂ ਆਪਣੇ ਸਕੂਲ ਤਲਾਨੀਆਂ ਹਾਈ ਸਕੂਲ ਦੇ ਵਿੱਚ ਬਾਹਰ ਬੈਠ ਕੇ ਧੰਨਾ ਲਾ ਰਹੇ ਹਾਂ ਅਗਰ ਜੇ ਸਾਡੀ ਟੀਚਰ ਵਾਪਸ ਨਹੀਂ ਆਉਗੀ ਤਾਂ ਕੱਲ ਨੂੰ ਇਸ ਤੋਂ ਜ਼ਿਆਦਾ ਪਾ ਨਾ ਦਿੱਤਾ ਜਾਵੇਗਾ ਇਸ ਕਰਕੇ ਸਾਡੇ ਪਿੰਡ ਵਾਲਿਆਂ ਦੀ ਮੈਡਮ ਹਾਂ ਮੈਡਮ ਬਦਲੀ ਜਾਵੇ ਇਸ ਕਰਕੇ ਪਿੰਡ ਵਾਸੀਆਂ ਵੱਲੋਂ ਇਹ ਹੀ ਬੇਨਤੀ ਹੈ ਮੇਰਾ ਨਾਮ ਰਾਜਪਾਲ ਕੌਰ ਹੈ ਤੇ ਮੈਂ ਰੋਮਟਾਈ ਸਕੂਲ ਦਲਾੜ ਵਿੱਚ ਐਸ ਅਡਮਿਨਿਸਟਰਸ ਕੰਮ ਕਰ ਰਹੀ ਹਾਂ ਤੇ ਮਿਸ ਸੇਵਾ ਪੰਜਾਬੀ ਮਿਸਟਰਸ ਦੀ ਜੋ ਅਰਜੀ ਪ੍ਰਬੰਧ ਹੋਏ ਹੈ ਉਹ ਡੀ ਆਫਿਸ ਵੱਲੋਂ ਹੋਏ ਹਨ ਪਾਗੀ ਹਦਾਇਤਾਂ ਦੇ ਅਨੁਸਾਰ ਹੋਏ ਹਨ ਤੇ ਜਿਹੜੇ ਸਕੂਲ ਵਿੱਚ ਉਹਨਾਂ ਨੂੰ ਭੇਜਿਆ ਗਿਆ ਉੱਥੇ ਸਿੰਗਲ ਟੀਚਰ ਹੈ ਤੇ ਦਾਖਲਾ ਮੁਹਿੰਮ ਪ੍ਰਭਾਵਿਤ ਨਾ ਹੋਵੇ ਦਾਖਲੇ ਵਾਧੇ ਕਰਨ ਵਾਸਤੇ ਉਹਨਾਂ ਨੂੰ ਅਰਜੀ ਪ੍ਰਬੰਧ ਉਹਨਾਂ ਦਾ 2 ਮਹੀਨੇ ਵਾਸਤੇ ਕੀਤਾ ਗਿਆ 2 ਮਹੀਨੇ ਬਾਅਦ ਡੀਓ ਸਾਹਿਬ ਨੇ ਰੋਸਾ ਦਵਾਇਆ ਕਿ ਵਾਪਸ ਆ ਜਾਣਗੇ ਠੀਕ ਹੈ ਜੀ ਤੇ ਇਸ ਬਦਲੀ ਨਾਲ ਬਦਲੀ ਨਹੀਂ ਹੈ ਇਹ ਇਸ ਆਰਜੀ ਪ੍ਰਬੰਧ ਨਾਲ ਮੇਰਾ ਤੇ ਮੇਰੇ ਸਕੂਲ ਦਾ ਕੋਈ ਮਤਲਬ ਨਹੀਂ ਹੈ ਠੀਕ ਹੈ ਜੀ ਇਹ ਸਾਰੀਆਂ ਹਵਾਹਾਂ ਜੋ ਅਲੀਗੇਸ਼ਨ ਲਾਏ ਜਾ ਰਹੇ ਹਨ ਉਹ ਸਾਰੇ ਝੂਠੇ ਨੇ ਪੈਸੇ ਦਾ ਵੀ ਅਲੀਗੇਸ਼ਨ ਹੈਗਾ ਇਸ ਤਰ੍ਹਾਂ ਨਹੀਂ ਜੋ ਜੋ ਵੀ ਅਲੀਗੇਸ਼ਨ ਕਿਸੇ ਵੀ ਤਰ੍ਹਾਂ ਦੇ ਹੈ ਪੈਸੇ ਨਾਲ ਸੰਬੰਧਿਤ ਹੈ ਉਹ ਸਾਰੇ ਝੂਠੇ ਹਨ ਜੀ ਇਦਾਂ ਦੀ ਇਸ ਵਿੱਚ ਕੋਈ ਸਚਾਈ ਨਹੀਂ ਨੀਰੀ ਹਵਾਹਾਂ